ਨੌ ਪੁਆਇੰਟ ਏਜੰਡਾ, ਨੌ ਪੁਆਇੰਟ ਏਜੰਡੇ ਤੋਂ ਅਸੀਂ ਚੱਲ ਰਹੇ ਹਾਂ। ਨੰਬਰ 1, ਅਸੀਂ ਇਹ ਇਨਸ਼ੋਰ ਕਰਾਂਗੇ, ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਅੱਜ ਉਹ ਚਿੱਟਾ, ਉਹ ਨਸ਼ਾ, ਜਿਹਨੇ ਪੰਜਾਬ ਬਰਬਾਦ ਕਰਤਾ, ਹਜ਼ਾਰਾਂ ਮੌਤਾਂ ਦੀ ਜ਼ਿੰਮੇਵਾਰ ਜਿਹੜੀ ਚੀਜ਼ ਹੈਗੀ ਹੈ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੇ ਵੀ ਇਸ 'ਚ ਲਿਪਤ ਨੇ, ਚਾਹੇ ਡਰੱਗ ਸਮਗਲਰ ਨੇ, ਮਾਫੀਆ ਨੇ, ਉਹਦੇ ਉੱਪਰ ਕੜੀ ਕੜੀ ਕਾਰਵਾਈ ਹੋਏ। ਅਗਰ ਮੈਂ ਐਮਪੀ ਬਣਾਂਗਾ, ਮੈਂ ਇਨਸ਼ੋਰ ਕਰਾਂਗਾ, ਨਾ ਹੀ ਉੱਥੇ ਫੀਸ ਲੱਗੇ। ਉਹ ਸਾਡੀ ਪੂਰੀ ਕੋਸ਼ਿਸ਼ ਹੋਏਗੀ, ਭਾਵੇਂ ਲੱਖਾਂ ਕਰੋੜਾਂ ਅਰਬਾਂ ਰੁਪਏ ਇਕੱਠੇ ਕਰਕੇ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਉਹ ਜਗ੍ਹਾ ਕੀਮਤ ਵਾਪਸ। ਸੁੱਖੀ ਰੰਧਾਵਾ ਨੂੰ ਪੁੱਛਣਾ ਚਾਹੁੰਦਾ, ਤੇਰੀ ਕਾਂਗਰਸ ਸਰਕਾਰ ਨੇ ਕੀ ਕੀਤਾ ਕਰਤਾਰਪੁਰ ਸਾਹਿਬ ਵਾਸਤੇ? ਉਹਨੂੰ ਕਾਰੀਡੋਰ ਬਣਾਉਣ ਵਾਸਤੇ, ਕਰਤਾਰਪੁਰ ਸਾਹਿਬ ਨੂੰ ਹਿੰਦੁਸਤਾਨ ਸ਼ਾਮਲ ਕਰਨ ਵਾਸਤੇ ਕਿਆ ਇਹਦੀ ਕੋਈ ਕਾਰਕਰਦਗੀ ਹੈਗੀ ਹੈ ਉੱਥੇ? ਤੂੰ ਤੇ ਡੇਰਾ ਬਾਬਾ ਨਾਨਕ ਦਾ, ਸ਼ਰਮ ਨਹੀਂ ਆਉਂਦੀ ਕਾਂਗਰਸ ਨੂੰ? ਔਰ ਉਹ ਕਾਂਗਰਸ ਪਾਰਟੀ ਜਿਹੜੀ 84 ਦੰਗਿਆਂ 'ਚ ਸ਼ਾਮਲ ਹੈਗੀ ਹੈ, ਬੇਕਸੂਰ ਸਾਡੇ ਸਿੱਖ ਮਾਰੇ ਗਏ, ਕਿਆ ਉਸ ਕਾਂਗਰਸ ਪਾਰਟੀ ਨੂੰ ਸਾਡੇ ਲੋਕੀ ਸਾਥ ਦੇਣਗੇ, ਵੋਟ ਦੇਣਗੇ? ਮੈਂ ਕਹਾਂਗਾ ਕਿ ਇੱਕ ਵੀ ਵੋਟ ਜਿਹੜੀ ਹੈ ਇਸ ਕਾਂਗਰਸ ਪਾਰਟੀ ਨੂੰ, ਪੂਰੀ ਪਾਰਟੀ ਨੂੰ ਦੇਣੀ। ਉਸ ਤੋਂ ਬਾਅਦ ਸਾਰੇ ਕੋਲੋਂ ਪਹਿਲੇ ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰੇ ਹੀ ਗੁਰਦਾਸਪੁਰ ਹਲਕੇ ਦੇ ਜਿਹੜੇ ਵੋਟਰ ਨੇ ਸਾਡੇ, ਉਹਨਾਂ ਨੂੰ ਇੱਕੋ ਪੈਗਾਮ ਦੇਣਾ ਚਾਹੁੰਦਾ ਅੱਜ ਮੈਂ। ਸਾਰੀਆਂ ਪਾਰਟੀਆਂ ਤੁਸੀਂ ਤੱਕ ਲਈਆਂ, ਕਾਂਗਰਸ ਤੱਕ ਲਈ, ਬੀਜੇਪੀ ਤੱਕ ਲਈ, ਹੋਰ ਵੀ ਤੱਕ ਲਈਆਂ, ਕਿਸੇ ਨੇ ਪੰਜਾਬੀਆਂ ਨਾਲ ਇਨਸਾਫ ਨਹੀਂ ਕੀਤਾ। ਅਗਰ ਸਾਡੀ ਪੀਸ ਪਾਰਟੀ, ਅਗਰ ਲੋਕੀ ਸਾਡਾ ਸਮਰਥਨ ਕਰਨਗੇ, ਸਾਡੇ ਨੌ ਪੁਆਇੰਟ ਏਜੰਡਾ, ਨੌ ਪੁਆਇੰਟ ਏਜੰਡੇ ਤੋਂ ਅਸੀਂ ਚੱਲ ਰਹੇ ਹਾਂ। ਨੰਬਰ 1, ਅਸੀਂ ਇਹ ਇਨਸ਼ੋਰ ਕਰਾਂਗੇ, ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਅੱਜ ਉਹ ਚਿੱਟਾ, ਉਹ ਨਸ਼ਾ, ਜਿਹਨੇ ਪੰਜਾਬ ਬਰਬਾਦ ਕਰਤਾ, ਹਜ਼ਾਰਾਂ ਮੌਤਾਂ ਦੀ ਜ਼ਿੰਮੇਵਾਰ ਜਿਹੜੀ ਚੀਜ਼ ਹੈਗੀ ਹੈ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੇ ਵੀ ਇਸ 'ਚ ਲਿਪਤ ਨੇ, ਚਾਹੇ ਡਰੱਗ ਸਮਗਲਰ ਨੇ, ਮਾਫੀਆ ਨੇ, ਉਹਦੇ ਉੱਪਰ ਕੜੀ ਕੜੀ ਕਾਰਵਾਈ ਹੋਏ ਤੇ ਸਾਡਾ ਪੰਜਾਬ ਜਿਹੜਾ, ਨੌਜਵਾਨ ਤਬਕਾ ਜਿਹੜਾ ਇਸ ਚਿੱਟੇ ਕੋਲੋਂ, ਨਸ਼ੇ ਕੋਲੋਂ ਬਚੇ। ਸਭ ਤੋਂ ਪਹਿਲਾਂ ਸਾਡਾ ਜਿਹੜਾ ਕਦਮ ਹੋਏਗਾ, ਉਸ ਨਸ਼ੇ ਵਿਰੋਧੀ ਸਾਡਾ ਅਭਿਆਨ ਹੋਏਗਾ। ਔਰ ਜਿਹੜੇ ਵੀ ਇਹਦੇ ਸ਼ਾਮਲ ਨੇ, ਅਸੀਂ ਇਹ ਕਰਾਂਗੇ, ਪ੍ਰਾਵਧਾਨ ਹੋਣਾ ਚਾਹੀਦਾ ਕਿ ਉਹਨਾਂ ਨੂੰ ਫਾਂਸੀ ਹੋਏ, ਜਿਹੜਾ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਕਰਦੇ। ਉਸ ਤੋਂ ਬਾਅਦ ਜਿਹੜਾ ਸਾਡਾ ਦੂਜਾ ਮੇਨ ਮਸਲਾ ਹੋਏਗਾ ਸਾਡਾ, ਉਹ ਇਹ ਹੈਗਾ ਕਿ ਸਾਡੇ ਅੱਜ 75 ਸਾਲ ਹੋ ਗਏ ਸਾਡੇ ਮੁਲਕ ਆਜ਼ਾਦ ਹੋਏ ਦੇ, ਸਾਡੇ ਪੰਜਾਬ ਦੇ ਕਿਸਾਨ, ਹਿੰਦੁਸਤਾਨ ਦੇ ਕਿਸਾਨ ਐਮਐਸਪੀ, ਐਮਐਸਪੀ ਕਰਦੇ ਨੇ। ਮੈਂ ਕਹਿਣਾ ਚਾਹੁੰਦਾ, ਇਸ ਕਾਂਗਰਸ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ 60-65 ਸਾਲ ਤੁਸੀਂ ਰਾਜ ਕੀਤਾ ਹਿੰਦੁਸਤਾਨ 'ਚ, ਪੰਜਾਬ 'ਚ ਰਾਜ ਕੀਤਾ, ਪਿੱਛੇ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕਿਉਂ ਨਹੀਂ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਮਿਲੀ ਅਜੇ ਤੱਕ? ਆਮ ਆਦਮੀ ਪਾਰਟੀ ਨੇ ਵੋਟ ਲਏ ਐਮਐਸਪੀ ਦੇ ਨਾਂ ਤੇ, ਕਿਸਾਨਾਂ ਨੂੰ ਐਮਐਸਪੀ ਦੇਣਗੇ, ਦਿੱਤੀ ਕੀ? ਇਹ ਧੋਖਾਧੜੀ ਹੈ ਸਾਡੇ ਪੰਜਾਬ ਦੇ ਕਿਸਾਨਾਂ ਨਾਲ। ਅਗਰ ਪੰਜਾਬ ਦੇ ਲੋਕੀ, ਗੁਰਦਾਸਪੁਰ ਦੇ, ਪਠਾਨਕੋਟ ਹਲਕੇ ਲੋਕੀ ਮੈਨੂੰ ਜਿਤਾਣਗੇ, ਮੈਂ ਇੰਸ਼ੋਰ ਕਰਾਂਗਾ ਕਿ ਜਿਹੜੀ ਐਮਐਸਪੀ ਸਾਡੇ ਕਿਸਾਨਾਂ ਨੂੰ ਮਿਲੇ, ਕਿਸਾਨ ਸਾਡਾ ਖੁਸ਼ਹਾਲ ਹੋ ਸਕੇ ਪੰਜਾਬ ਦਾ। ਉਸ ਤੋਂ ਬਾਅਦ ਸਾਡਾ ਮੁੱਦਾ ਹੈਗਾ, ਆਪ ਸਰਕਾਰ ਨੇ ਲੋਕਾਂ ਨੂੰ ਆਖਿਆ, ਸਾਡੀ ਮਾਂ ਭੈਣਾਂ ਨੂੰ ਆਖਿਆ ਕਿ ਤੁਹਾਨੂੰ 1500-1500 ਦੀ ਪੈਨਸ਼ਨ ਦੇਣਗੇ। ਕਿਆ ਕਿਸੇ ਨੂੰ ਪੈਨਸ਼ਨ ਮਿਲੀ? ਝੂਠੇ ਵਾਅਦੇ ਕੀਤੇ। ਅਗਰ ਅਸੀਂ ਇੱਥੇ ਜਿੱਤ ਹਾਸਲ ਕਰਾਂਗੇ, ਅਸੀਂ ਇੰਸ਼ੋਰ ਕਰਾਂਗੇ ਕਿ ਸਾਡੀ ਮਾਵਾਂ ਭੈਣਾਂ ਨੂੰ, ਉਹਦੇ ਇਲਾਵਾ ਜਿਹੜੇ ਸਾਡੇ ਨੌਜਵਾਨ ਨੇ ਬੇਕਾਰ, ਅਸੀਂ ਉਹਨਾਂ ਵਾਸਤੇ ਵੀ ਕਰਾਂਗੇ ਕਿ ਉਹਨਾਂ ਨੂੰ ਮਹੀਨੇ ਦਾ ਭੱਤਾ ਮਿਲੇ, ਬੇਕਾਰੀ ਭੱਤਾ ਮਿਲੇ, ਬੇਰੁਜ਼ਗਾਰੀ ਭੱਤਾ ਮਿਲੇ, ਤਾਂ ਕਿ ਉਹ ਆਪਣਾ ਪਾਲਣ ਪੋਸ਼ਣ ਕਰ ਸਕਣ। ਇਹ ਉਹ ਸਾਡਾ ਇਸ ਵਾਰ ਮੁੱਦਾ ਹੈਗਾ। ਸਾਡੀ ਸਿੱਖ ਬਰਾਦਰੀ ਦਾ ਬੜਾ ਵੱਡਾ ਮੁੱਦਾ ਹੈ ਕਰਤਾਰਪੁਰ ਸਾਹਿਬ। ਮੈਂ ਪਿਛਲੇ ਦਿਨਾਂ ਕਸਮ ਖਾਧੀ ਸੀ ਕਿ ਮੈਂ ਆਪਣੀ ਸ਼ੁਰੂਆਤ ਜਿਹੜੀ ਹੈ ਉਹ ਕਰਤਾਰਪੁਰ ਸਾਹਿਬ ਜਾ ਕੇ ਕਰਾਂਗਾ। ਅਸੀਂ ਕਰਤਾਰਪੁਰ ਸਾਹਿਬ ਗਏ, ਡੇਰਾ ਬਾਬਾ ਨਾਨਕ ਗਏ, ਉੱਥੇ ਵਾਹਿਗੁਰੂ ਅੱਗੇ ਮੱਥਾ ਟੇਕਿਆ। ਲੇਕਿਨ ਦੁੱਖ ਮੈਨੂੰ ਇਸ ਗੱਲ ਦਾ ਹੈਗਾ, ਸਾਡੇ ਪੰਡਿਤ ਨਹਿਰੂ ਨੇ 1.5 ਕਿਲੋਮੀਟਰ ਇਲਾਕਾ ਹੀ ਸਿਰਫ ਸਾਡੇ ਕਰਤਾਰਪੁਰ ਸਾਹਿਬ ਕਿਉਂ ਪਾਕਿਸਤਾਨ ਦੇ ਹਵਾਲੇ ਕਰਤਾ? ਕੀ ਕਾਰਨ ਸੀ? ਜਦ ਪਤਾ ਕਿ ਸਿੱਖਾਂ ਦੀ, ਸਾਡੇ ਮੁਲਕ ਦੀ ਤਹਿਜ਼ੀਬ ਹੈ, ਉਹ ਸਾਡੇ ਮੁਲਕ ਦੀ ਸਭ ਤੋਂ ਵੱਡੀ ਜਿਹੜੀ ਹੈ, ਉਹ ਕਰਤਾਰਪੁਰ ਸਾਹਿਬ ਸਾਡਾ ਇੱਕ ਮੁਕੱਦਸ ਜਗ੍ਹਾ ਹੈਗੀ ਹੈ। ਕਿਉਂ ਕਾਂਗਰਸ ਨੇ, ਕਿਉਂ ਨਹਿਰੂ ਨੇ ਉਹ ਪਾਕਿਸਤਾਨ ਦੇ ਹਵਾਲੇ ਕੀਤੀ ਜਗ੍ਹਾ? ਔਰ ਅੱਜ ਦੇਖੋ, ਦੁੱਖ ਇਸ ਗੱਲ ਦਾ ਕਿ ਵੀਜ਼ਾ ਲਾ ਕੇ ਉੱਥੇ ਜਾਣਾ ਪੈਂਦਾ ਸ਼ਰਧਾਲੂਆਂ ਨੂੰ ਸਾਨੂੰ ਮੱਥਾ ਟੇਕਣ ਵਾਸਤੇ, ਉਹਦੀ ਫੀਸ ਲੱਗਦੀ ਹੈ। ਅਗਰ ਮੈਂ ਐਮਪੀ ਬਣਾਂਗਾ, ਮੈਂ ਇੰਸ਼ੋਰ ਕਰਾਂਗਾ ਨਾ ਹੀ ਉੱਥੇ ਫੀਸ ਲੱਗੇ। ਉਹ ਸਾਡੀ ਪੂਰੀ ਕੋਸ਼ਿਸ਼ ਹੋਏਗੀ, ਭਾਵੇਂ ਲੱਖਾਂ ਕਰੋੜਾਂ ਅਰਬਾਂ ਰੁਪਏ ਇਕੱਠੇ ਕਰਕੇ ਅਸੀਂ ਪਾਕਿਸਤਾਨ ਸਰਕਾਰ ਕੋਲੋਂ ਉਹ ਜਗ੍ਹਾ ਕੀਮਤ ਤੇ ਵਾਪਸ ਲਾਂਗੇ, ਕਿਉਂਕਿ ਉਹ ਸਾਡੇ ਵਾਸਤੇ ਇੱਕ ਮੁਕੱਦਸ ਜਗ੍ਹਾ, ਸਾਡੇ ਵਾਹਿਗੁਰੂ ਗੁਰੂ ਨਾਨਕ ਦੇਵ ਜੀ ਦੀ ਜਗ੍ਹਾ ਹੈਗੀ ਉਹ। ਔਰ ਮੈਂ ਸੁੱਖੀ ਰੰਧਾਵਾ ਨੂੰ ਪੁੱਛਣਾ ਚਾਹੁੰਦਾ, ਤੇਰੀ ਕਾਂਗਰਸ ਸਰਕਾਰ ਨੇ ਕੀ ਕੀਤਾ ਕਰਤਾਰਪੁਰ ਸਾਹਿਬ ਵਾਸਤੇ? ਉਹਨੂੰ ਕਾਰੀਡੋਰ ਬਣਾਉਣ ਵਾਸਤੇ, ਕਰਤਾਰਪੁਰ ਸਾਹਿਬ ਨੂੰ ਹਿੰਦੁਸਤਾਨ 'ਚ ਸ਼ਾਮਿਲ ਕਰਨ ਵਾਸਤੇ ਕਿਆ ਇਹਦੀ ਕੋਈ ਕਾਰਕਰਦਗੀ ਹੈਗੀ ਹੈ ਉੱਥੇ? ਤੂੰ ਤੇ ਡੇਰਾ ਬਾਬਾ ਨਾਨਕ ਦਾ, ਸ਼ਰਮ ਨਹੀਂ ਆਉਂਦੀ ਕਾਂਗਰਸ ਨੂੰ? ਔਰ ਉਹ ਕਾਂਗਰਸ ਪਾਰਟੀ ਜਿਹੜੀ 84 ਦੰਗਿਆਂ 'ਚ ਸ਼ਾਮਲ ਹੈਗੀ ਹੈ, ਬੇਕਸੂਰ ਸਾਡੇ ਸਿੱਖ ਮਾਰੇ ਗਏ, ਕਿਆ ਉਸ ਕਾਂਗਰਸ ਪਾਰਟੀ ਨੂੰ ਸਾਡੇ ਲੋਕੀ ਸਾਥ ਦੇਣਗੇ, ਵੋਟ ਦੇਣਗੇ? ਮੈਂ ਕਹਾਂਗਾ ਕਿ ਇੱਕ ਵੀ ਵੋਟ ਜਿਹੜੀ ਹੈ ਇਸ ਕਾਂਗਰਸ ਪਾਰਟੀ ਨੂੰ, ਖੂਨੀ ਪਾਰਟੀ ਨੂੰ ਦੇਣੀ ਚਾਹੀਦੀ। ਉਸ ਤੋਂ ਬਾਅਦ ਅਸੀਂ ਇੰਸ਼ੋਰ ਕਰਾਂਗੇ, ਬੜਾ ਵੱਡਾ ਮੁੱਦਾ ਇੱਕ ਹੋਰ ਸਾਡੇ ਪੰਜਾਬ ਦਾ, ਇੱਥੇ ਮਾਫੀਆ ਰਾਜ ਚੱਲ ਰਿਹਾ, ਲੈਂਡ ਮਾਫੀਆ, ਜਿਹੜਾ ਡਰੱਗ ਮਾਫੀਆ, ਉਸ ਤੋਂ ਬਾਅਦ ਵੱਡਾ ਮਾਫੀਆ ਰੇਤ ਬਜਰੀ ਦਾ ਮਾਫੀਆ। 2000 ਦੀ ਟਰਾਲੀ ਅੱਜ 20,000 ਦੀ ਵਿਕੇ ਕਰਦੀ ਹੈ। ਕਿੱਥੋਂ ਇੱਕ ਆਦਮੀ ਆਪਣਾ ਮਕਾਨ ਬਣਾਊਗਾ?
ਕੌਣ ਜ਼ਿੰਮੇਵਾਰ ਹੈ? ਇਹ ਰੇਤ ਬਜਰੀ ਜਿਹੜਾ ਮਾਫੀਆ ਹੈ, ਖਰਬਾਂ ਰੁਪਏ ਦੀ ਰੋਜ਼ ਹੇਰਾਫੇਰੀ ਕਰ ਰਹੀ ਹੈ ਔਰ ਨਾ ਕਾਂਗਰਸ ਨੇ ਬੰਦ ਕੀਤੀ, ਨਾ ਆਮ ਆਦਮੀ ਪਾਰਟੀ ਨੇ ਬੰਦ ਕੀਤੀ। ਅਗਰ ਲੋਕੀ ਮੇਰਾ ਸਾਥ ਦੇਣਗੇ, ਮੈਂ ਇਹ ਜਿਹੜੀ ਬਜਰੀ ਹੈ 2000 ਦੁਬਾਰਾ ਲਿਆਂਗਾ ਔਰ ਇਹਦੇ ਜਿਹੜੀ ਰੇਤ ਮਾਫੀਆ ਹੈ, ਇਹਦੇ ਪਰ ਲਗਾਮ ਕੱਸਾਂਗੇ। ਜਿਹੜੇ ਵੀ ਇਹਦੇ ਸ਼ਾਮਲ ਨੇ, ਉਹਨਾਂ ਨੂੰ ਕੜੀ ਕੜੀ ਸਜ਼ਾ ਦੇਣਗੇ। ਹੋਰ ਸਾਡਾ ਮੁੱਦਾ ਹੈਗਾ ਕਿ ਦੇਖੋ, ਸਾਡੇ ਨਾਲ ਜੰਮੂ ਕਸ਼ਮੀਰ ਹੈ, ਕਠੂਆ ਸਟੇਟ, ਉੱਥੇ ਇੱਕ ਇੰਡਸਟਰੀ ਹੈ ਬਿਰਲਾ ਮਿਲ ਦੀ, ਸੀਟੀਐਮ ਕਹਿੰਦੇ ਨੇ, ਚਨਾਬ ਟੈਕਸਟਾਈਲ ਮਿਲ, 1 ਲੱਖ ਲੋਕੀ ਉੱਥੇ ਇੰਪਲਾਈ ਨੇ, ਕਮ ਤੋਂ ਕਮ ਤਿੰਨ ਚਾਰ ਲੋਕੀ ਵਾਬਸਤਾ ਨੇ ਜਿਨ੍ਹਾਂ ਨੂੰ ਰੋਜ਼ਗਾਰ ਮਿਲ ਰਿਹਾ। ਪੰਜਾਬ 'ਚ ਕਿਉਂ ਨਹੀਂ ਇੰਡਸਟਰੀ ਆਈ ਕੋਈ? ਅਗਰ ਮੈਂ ਐਮਪੀ ਬਣਾਂਗਾ, ਗੁਰਦਾਸਪੁਰ ਜ਼ਿਲ੍ਹੇ 'ਚ, ਪਠਾਨਕੋਟ ਜ਼ਿਲ੍ਹੇ 'ਚ, ਬਟਾਲੇ 'ਚ ਅਸੀਂ ਇੰਸ਼ੋਰ ਕਰਾਂਗੇ ਇੰਡਸਟਰੀਆਂ ਲੱਗਣ। ਚਨਾਬ ਜਿਹੜੀ ਮਿਲ ਹੈ ਬਿਰਲਾ ਦੀ, ਉਸ ਤੋਂ ਵੀ ਵੱਡੀਆਂ ਇੰਡਸਟਰੀਆਂ ਲੱਗਣ, ਤਾਂ ਲੱਖਾਂ ਲੋਕਾਂ ਨੂੰ ਰੋਜ਼ਗਾਰ ਮਿਲੇ, ਸਾਡੇ ਪੰਜਾਬ ਦੀ ਤਰੱਕੀ ਹੋਵੇ। ਔਰ ਮੈਂ ਇੰਸ਼ੋਰ ਕਰਾਂਗਾ ਕਿ ਐਮਐਸਪੀ ਮਿਲੇ ਸਾਡੇ ਕਿਸਾਨਾਂ ਨੂੰ। ਅਸੀਂ ਕਿਸਾਨਾਂ ਨਾਲ ਬਿਲਕੁਲ ਜੁੜੇ ਦੇ ਹਾਂ। ਕਿਸਾਨ ਮੁੱਦੇ 'ਚ ਅਸੀਂ ਬਿਲਕੁਲ ਕਿਸਾਨਾਂ ਨਾਲ ਹਾਂ। ਸਾਡੀ ਮਾਵਾਂ ਭੈਣਾਂ ਨੂੰ ਪੈਨਸ਼ਨ ਮਿਲੇ। ਔਰ ਜਿਹੜਾ ਟਰਾਂਸਪੋਰਟ ਸੈਕਟਰ ਹੈ ਸਾਡਾ ਪੰਜਾਬ ਦਾ, ਇਹਨੂੰ ਇੰਡਸਟਰੀ ਦਾ ਦਰਜਾ ਮਿਲੇ, ਤਾਂ ਕਿ ਜਿਹੜੇ ਸਾਡੇ ਟਰਾਂਸਪੋਰਟਰ ਭਰਾ ਨੇ, ਜਿਹੜੇ ਡੁੱਬ ਚੁੱਕੇ ਨੇ ਅੱਜ, ਉਹਨਾਂ ਨੂੰ ਰਾਹਤ ਮਿਲ ਸਕੇ। ਪੰਜਾਬ 'ਚ ਅਮਨ ਸ਼ਾਂਤੀ, ਖੁਸ਼ਹਾਲੀ, ਖੁਸ਼ਹਾਲੀ ਲਿਆਂਗੇ। ਜਿਹੜਾ ਇੱਥੇ ਮਾਫੀਆ ਰਾਜ ਚੱਲ ਰਿਹਾ, ਕਤਲੋ ਗਾਰਤ ਚੱਲ ਰਹੀ ਹੈ, ਫਿਰੌਤੀ ਦਾ ਧੰਦਾ ਚੱਲ ਰਿਹਾ ਹੈ, ਉਹਨੂੰ ਬੰਦ ਕਰਾਂਗੇ। ਔਰ ਜਿਹੜੇ ਇਹਦੇ ਸ਼ਾਮਲ ਨੇ ਗੈਂਗਸਟਰ, ਉਹਦੇ ਉੱਪਰ ਕੜੀ ਤੋਂ ਕੜੀ ਕਾਰਵਾਈ ਕਰਾਂਗੇ। ਇਹੀ ਸਾਡੇ ਮੁੱਦੇ ਨੇ। ਮੈਨੂੰ ਪੂਰੀ ਉਮੀਦ ਹੈ, ਸਾਡੀ ਇਮਾਨਦਾਰ ਪਾਰਟੀ ਹੈ, ਚਾਹੇ ਅਸੀਂ ਨਵੇਂ ਹਾਂ, ਲੇਕਿਨ ਸਾਡਾ ਜਿਹੜਾ ਮਨਸ਼ੂਰ ਹੈ, ਪੰਜਾਬ 'ਚ ਅਮਨ, ਸ਼ਾਂਤੀ, ਖੁਸ਼ਹਾਲੀ ਲਿਆਂਗੇ। ਔਰ ਸਾਡੇ ਨੌਜਵਾਨ ਜਿਹੜੇ ਰੋਜ਼ ਬਾਹਰ ਭੱਜੀ ਜਾਂਦੇ ਨੇ, ਅਸੀਂ ਇਹ ਇੰਸ਼ੋਰ ਕਰਾਂਗੇ ਉਹਨਾਂ ਨੂੰ ਇੱਥੇ ਰੋਜ਼ਗਾਰ ਮਿਲੇ, ਪੰਜਾਬ ਦੀ ਤਰੱਕੀ ਸ਼ਾਮਲ ਹੋਣ। ਜਿਹੜੇ ਸਾਡੇ ਪੰਜਾਬੀ ਨੇ, ਉਹ ਬਾਹਰ ਜਾ ਕੇ ਲੋਕ ਬਾਹਰਲੇ ਮੁਲਕਾਂ ਦੀ ਸੇਵਾ ਨਹੀਂ ਕਰਨ, ਆਪਣੇ ਪੰਜਾਬ ਦੀ।